ਤੁਸੀਂ ਦੇਖ ਰਹੇ ਹੋ dainiksavera TV, ਮੈਂ ਹਾਂ ਸੰਦੀਪ ਸ਼ਰਮਾ। ਸੋ ਅੱਜ 13 ਜੁਲਾਈ ਆ ਔਰ jalandhar west ਦਾ ਜਿਹੜਾ ਨਤੀਜਾ ਆ ਪੂਰੇ ਲੋਕਾਂ ਦੇ ਯਾਨੀ ਕਿ ਜਨਤਾ ਦੀ ਅਦਾਲਤ ਵਿੱਚ ਸਾਹਮਣੇ ਆ ਗਿਆ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਸੀ mohinder bhagat 37,325 ਵੋਟਾਂ ਨਾਲ ਜੇਤੂ ਕਰਾਰ ਦਿੱਤੇ ਗਏ। ਕਿਤੇ ਨਾ ਕਿਤੇ ਅੱਜ jalandhar west ਹੀ ਨਹੀਂ ਪੂਰੇ ਚੰਡੀਗੜ੍ਹ, ਜਲੰਧਰ ਯਾਨੀ ਜਲੰਧਰ ਤੋਂ ਲੈ ਕੇ ਚੰਡੀਗੜ੍ਹ ਤੱਕ ਖੁਸ਼ੀ ਦਾ ਮਾਹੌਲ ਹੈ। ਇਸ ਟਾਈਮ ਅਸੀਂ ਖੜ੍ਹੇ ਹਾਂ Ludhiana ਵਿੱਚ, ਜਿੱਥੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ Vijay Danav ਦੇ ਘਰ ਦੇ ਖੁਸ਼ੀ ਦਾ ਮਾਹੌਲ ਹੈ। ਬੜੀ ਇੱਕ ਵੱਡੀ ਜਿੱਤ ਹੈ ਵੀ ਇੱਕ ਬੜੀ ਸਰਕਾਰ ਦੀ ਵੀ ਤੇ ਵਿਰੋਧੀਆਂ ਪਾਰਟੀ ਵੀ ਤੰਜ ਕੱਸੇ ਜਾਂਦੇ ਸੀ ਵੀ ਪੂਰੀ ਸਰਕਾਰ ਬੈਠੀ ਹੈ, ਲੇਕਿਨ ਫਤਵਾ ਆਮ ਆਦਮੀ ਪਾਰਟੀ ਯਾਨੀ ਕਿ mohinder bhagat ਸਿਰ ਤੇ ਬੈਠਾ। 37,325 ਵੋਟਾਂ ਜਿੱਤ ਕਿੱਦਾਂ ਦੇਖ ਸਕਦੇ ਹੋ?
ਖੁਸ਼ੀ ਆ ਜੀ, ਤੁਹਾਡੇ ਸਾਹਮਣੇ ਆ, ਸਾਰਾ ਪੰਜਾਬ ਹੀ ਖੁਸ਼ ਆ। ਲੇਕਿਨ ਮੈਂ ਸਭ ਤੋਂ ਪਹਿਲਾਂ ਤਾਂ ਪੰਜਾਬ ਦੇ ਬਹੁਤ ਹੀ ਹੋਣਹਾਰ, ਪੰਜਾਬ ਦੇ ਬਹੁਤ ਕਾਬਿਲ, ਲੋਕਾਂ ਦੇ ਨਾਲ ਖੜ੍ਹਨ ਵਾਲੇ, ਲੋਕਾਂ ਦੇ ਨਾਲ ਦੁੱਖ ਸੁੱਖ 'ਚ ਰਹਿਣ ਵਾਲੇ ਪੰਜਾਬ ਦੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ ਦਾ ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਵਧਾਈ ਦਿੰਦਾ ਵਾਂ, ਉਹਨਾਂ ਦੇ ਸਾਰੇ ਪਰਿਵਾਰ ਨੂੰ ਵਧਾਈ ਦਿੰਦਾ ਵਾਂ। ਔਰ ਨਾਲ ਦੀ ਨਾਲ ਜਿਹੜੀਆਂ ਉਹਨਾਂ ਦੀਆਂ ਪੰਜਾਬ ਦੇ ਪ੍ਰਤੀ ਨੀਤੀਆਂ ਸੀ, jalandhar west ਦੇ ਲੋਕਾਂ ਨੇ ਉਹਨਾਂ 'ਤੇ ਮੋਹਰ ਲਾਈ ਆ। ਦੂਸਰਾ, ਸਭ ਤੋਂ ਜ਼ਿਆਦਾ ਮੈਂ ਦਿਲ ਦੀਆਂ ਗਹਿਰਾਈਆਂ 'ਚੋਂ ਉਹਨਾਂ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਵਾਂ ਕਿ ਜਿਨ੍ਹਾਂ ਨੇ ਇੱਕ ਤਰਫਾ ਵੋਟ ਪਾ ਦਿੱਤੀ। ਤੁਸੀਂ ਦੇਖੋ ਵੀ ਮੈਂ ਉੱਥੇ ਲਗਾਤਾਰ ਲੰਬਾ ਸਮਾਂ ਮਤਲਬ ਉੱਥੇ ਰਿਹਾ ਵਾਂ ਔਰ 1:30 ਵੱਜ ਜਾਂਦੇ ਸੀ, 2 ਵੱਜ ਜਾਂਦੇ ਸੀ, ਕਈ ਵਾਰ 3 ਵੀ ਮੈਨੂੰ ਵੱਜ ਜਾਂਦੇ ਸੀਗੇ। ਜਦੋਂ ਮੈਂ ਕਿਸੇ ਘਰ 'ਚ ਬੈਠਦਾ ਹੁੰਦਾ ਸੀ ਅਤੇ ਮੈਂ ਉਹਨਾਂ ਨਾਲ ਜਦੋਂ ਗੱਲ ਕਰਦਾ ਹੁੰਦਾ ਸੀ ਤਾਂ ਮੈਂ ਉਹਨਾਂ ਦੀ ਦਿਲ ਦੀ ਭਾਵਨਾ ਸੁਣਦਾ ਹੁੰਦਾ ਸੀ। ਉਹ ਮੈਨੂੰ ਪੁੱਛਦੇ ਹੁੰਦੇ ਸੀ ਕਿ ਤੁਸੀਂ 44 ਸਾਲ ਬਾਅਦ ਦਾਨਵ ਸਾਹਿਬ ਕਿੱਦਾਂ ਆਮ ਆਦਮੀ ਪਾਰਟੀ ਜਿਹੜੀ ਆ ਜੁਆਇਨ ਕੀਤੀ ਹੈ? ਤਾਂ ਮੈਂ ਉਹਨਾਂ ਨੂੰ ਦੱਸਦਾ ਹੁੰਦਾ ਸੀ ਵੀ ਮੈਨੂੰ ਮਾਨ ਸਾਹਿਬ ਦੀਆਂ ਨੀਤੀਆਂ ਜਿਹੜੀਆਂ ਵਾ, ਸੀਐਮ ਸਾਹਿਬ ਦੀਆਂ ਜਿਹੜੀਆਂ ਨੀਤੀਆਂ ਵਾ, ਉਹ ਮੈਨੂੰ ਬਹੁਤ ਪ੍ਰਭਾਵਿਤ ਕੀਤੀਆਂ ਵਾ ਕਿ ਉਹਨਾਂ ਨੇ ਮਤਲਬ ਇਮਾਨਦਾਰੀ ਦੇ ਨਾਲ ਪੰਜਾਬ ਦੇ ਲੋਕਾਂ ਦੀ ਜਿਹੜੀ ਸੇਵਾ ਵਾ ਉਹ ਕਰਦੇ ਨੇ। ਇਹ ਗੱਲ ਤਾਂ ਵਿਰੋਧੀ ਵੀ ਕਹਿੰਦੇ ਆ ਕਿ ਮਾਣਯੋਗ ਸੀਐਮ ਸਾਹਿਬ ਇਮਾਨਦਾਰ ਨੇ ਔਰ ਇਮਾਨਦਾਰੀ ਦੇ ਨਾਲ ਉਹ ਪੰਜਾਬ ਦੇ ਲੋਕਾਂ ਦਾ ਜਿਹੜਾ ਵਾ ਉਹ ਭਲਾ ਕਰਦੇ ਆ। ਦੂਸਰਾ, ਧੰਨਵਾਦ ਤਾਂ ਮੈਂ ਸਾਰੇ ਵੋਟਰਾਂ ਦਾ ਕਰਦਾ ਵਾਂ, ਪਰ ਵਿਸ਼ੇਸ਼ ਤੌਰ 'ਤੇ ਮਤਲਬ ਜਿਹੜੀ ਉੱਥੇ ਵਾਲਮੀਕਨ ਸਮਾਜ ਦੀ ਇੱਕ ਵੋਟ ਆ, ਜਿਹੜੀ ਇੱਕ ਪਹਿਲੀ ਵਾਰ ਮੈਂ ਜੋ ਜਾ ਕੇ ਦੇਖਿਆ, ਲਗਭਗ 25,000 ਤੋਂ 35,000 ਦੇ ਕਰੀਬ ਕੱਲੀ ਵੈਸਟ 'ਚ ਆ, ਉਹ ਇੱਕ ਤਰਫਾ ਹੀ ਆ, ਇੱਕ ਤਰਫਾ ਹੀ ਵੋਟ ਜਿਹੜੀ ਆ ਉਹਨਾਂ ਨੇ ਸਾਰੀ ਦੀ ਸਾਰੀ ਜਿਹੜੀ ਆ ਉਹ mohinder bhagat ਜੀ ਨੂੰ ਜਾਂ ਪੰਜਾਬ ਦੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ ਦੀਆਂ ਨੀਤੀਆਂ ਤੇ ਮੋਹਰ ਲਾਈ ਆ। ਮੈਂ 1 ਜੁਲਾਈ ਨੂੰ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਔਰ ਮੈਨੂੰ ਇੱਦਾਂ ਫੀਲ ਹੋਇਆ ਕਿ ਮੇਰੇ ਸਮਾਜ ਨੇ ਵਿਸ਼ੇਸ਼ ਤੌਰ ਤੇ, ਮੈਂ ਜਾਤ ਪਾਤ 'ਚ ਧਰਮ 'ਚ ਵਿਸ਼ਵਾਸ ਨਹੀਂ ਰੱਖਦਾ, ਲੇਕਿਨ ਇੱਕ ਐਜ਼ ਏ ਕਮਿਊਨਿਟੀ 'ਚ ਮੈਂ ਜਨਮ ਲਿਆ, ਵਾਲਮੀਕਨ ਸਮਾਜ 'ਚ ਮੈਂ ਜਨਮ ਲਿਆ, ਉਹਨਾਂ ਨੇ ਮੇਰੇ ਇਸ ਫੈਸਲੇ ਤੇ ਜਿਹੜੀ ਉਹ ਮੋਹਰ ਲਾਤੀ ਕਿ ਦਾਨਵ ਸਾਹਿਬ ਤੁਸੀਂ ਜਿਹੜਾ ਫੈਸਲਾ ਆਮ ਆਦਮੀ ਪਾਰਟੀ ਲਈ ਲਿੱਤਾ ਵਾ 44 ਸਾਲ ਬਾਅਦ, ਅਸੀਂ ਉਸ ਨੂੰ ਬਿਲਕੁਲ ਕਲੀਅਰ ਕੱਟ ਇਹ ਕਹਿੰਦੇ ਆ ਕਿ ਵਾਕਈ ਤੁਹਾਡਾ ਜਿਹੜਾ ਫੈਸਲਾ ਵਾ ਉਹ ਸਹੀ ਆ।
ਬਹੁਤ ਭਾਈ ਬਿਲਕੁਲ ਬਿਲਕੁਲ, ਹਾਂ ਬਿਲਕੁਲ, ਸਵਾਲ ਮੇਰਾ, ਹਾਂ ਬਿਲਕੁਲ ਬਿਲਕੁਲ, ਇਹ ਬਿਲਕੁਲ ਬਿਲਕੁਲ ਸਵਾਲ ਵੀ ਮੇਰਾ ਇਹੀ ਹੋਣਾ ਸੀ ਵੀ ਬਾਲਮੀਕੀ ਸਮਾਜ ਕੋਈ ਐਸਸੀ ਜਿਹੜਾ ਉਹ ਜਿਹੜਾ ਜਲੰਧਰ ਹੈ, ਬਿਲਕੁਲ ਐਸਸੀ ਜਿਹੜਾ ਰਿਜ਼ਰਵ ਕੋਟਾ ਹੈਗਾ, ਕਿਸ ਤਰ੍ਹਾਂ ਦੇਖਦੇ ਹੋ ਵੀ ਐਸਸੀ ਦੇ ਭਾਈਚਾਰਾ ਜਾਂ ਬਾਲਮੀਕੀ ਸਮਾਜ ਦੀ ਸਭ ਤੋਂ ਜਿਹੜਾ ਪਰਸੈਂਟ ਵੋਟ ਜਲੰਧਰ ਦੇ ਵਿੱਚ ਦੁਆਬੇ 'ਚ ਮੰਨੀ ਜਾਂਦੀ ਹੈ, ਤਾਂ ਕਿਸ ਤਰ੍ਹਾਂ ਦੇਖਦੇ ਹੋ ਵੀ ਤੁਹਾਡੇ ਆਣਾ ਆਮ ਜਿਹੜੇ ਤੁਹਾਡੇ ਆਮ ਆਦਮੀ ਪਾਰਟੀ ਵੀ ਕਹਿਣ ਲੱਗ ਪਏ ਸੀ Vijay Danav ਨੇ ਆਪ ਦਾ ਪੱਲਾ ਥਾਮ ਲਿਆ, ਹੁਣ ਲੱਗ ਰਿਹਾ ਬਾਲਮੀਕੀ ਸਮਾਜ ਵੀ ਹੁਣ ਆਮ ਆਦਮੀ ਵਿੱਚ ਸ਼ਾਮਲ ਵੀ ਹੋਊਗਾ ਤਾਂ ਫਤਵਾ ਵੀ ਦਊਗਾ, ਇਹ ਲੱਗਦਾ ਵੀ ਉਹ ਵੀ ਨਤੀਜਾ ਕਾਫੀ ਫਰਕ ਪਿਆ ਇਸ ਚੀਜ਼ ਦਾ।
ਜੀ। ਮੈਂ ਤੁਹਾਡੇ ਸਾਹਮਣੇ ਜੀ, ਮੈਂ ਆਪਣੇ ਮੂੰਹ ਤੋਂ ਨਹੀਂ ਕਹਿ ਸਕਦਾ ਕੁਝ, ਪਰ ਸਮਾਜ ਨੇ ਇੱਕ ਫੈਸਲਾ ਸੁਣਾਇਆ। ਵੋਟਰ ਤਾਂ ਸਾਰੇ ਹੀ ਆ, ਮੈਂ ਸਾਰੇ ਵੋਟਰਾਂ ਨੂੰ ਸਿਰ ਝੁਕਾਉਣਾ ਵਾ ਵੈਸਟ ਦੇ, ਚਾਹੇ ਉਹ ਮਤਲਬ ਰਵਿਦਾਸੀ ਭਾਈਚਾਰਾ ਵਾ, ਚਾਹੇ ਉਹ ਵਾਲਮੀਕੀ ਸਮਾਜ ਹੈ, ਚਾਹੇ ਉਹ ਮੇਰਾ ਹਿੰਦੂ ਭਰਾ ਵਾ, ਚਾਹੇ ਉਹ ਮੇਰਾ ਵਪਾਰੀ ਭਰਾ ਨੇ, ਚਾਹੇ ਉਹ ਮੇਰਾ ਕਰਮਚਾਰੀ ਭਰਾ ਵਾ, ਚਾਹੇ ਉਹ ਮੁਸਲਿਮ ਆ, ਚਾਹੇ ਉਹ ਕ੍ਰਿਸਚਨ ਆ, ਚਾਹੇ ਉਹ ਬੁੱਧਿਸਟ ਆ, ਚਾਹੇ ਉਹ ਜੈਨ ਮਾਤਾ, ਕੋਈ ਵੀ ਆ, ਮੈਂ ਸਾਰਿਆਂ ਨੂੰ ਸਿਰ ਝੁਕਾਉਣਾ, ਕਿਉਂਕਿ ਵੋਟ ਜਿਹੜੀ ਆ ਉਹ ਸਾਰਿਆਂ ਦੇ ਨਾਲ ਹੀ, ਇੱਕ ਕਮਿਊਨਿਟੀ ਦੇ ਨਾਲ ਕੋਈ ਲੀਡ ਪਰਸਨ ਨਹੀਂ ਬਣ ਸਕਦਾ, ਕੋਈ ਵੀ ਇੱਕ ਲੀਡ ਇੱਕ ਚੀਜ਼ ਦੇ ਨਾਲ ਕੋਈ ਜਿੱਤ ਹਾਸਲ ਨਹੀਂ ਹੁੰਦੀ ਇੱਕ ਕਮਿਊਨਿਟੀ ਦੇ ਨਾਲ, ਸਾਰਿਆਂ ਦੀ ਆ। ਲੇਕਿਨ ਇਹ ਜ਼ਰੂਰ ਆ ਮੈਂ ਕਹਿ ਸਕਦਾ, ਕਿਉਂਕਿ ਮੇਰਾ ਸਾਰਾ ਜੀਵਨ ਲਗਭਗ 60 ਸਾਲ ਦੀ ਮੇਰੀ ਏਜ ਹੋ ਗਈ ਆ ਔਰ 44 ਸਾਲ ਮੈਂ ਮਤਲਬ ਇਸ ਸਮਾਜ ਦੀ ਪੂਰੇ ਦੇਸ਼ ਦੇ ਅੰਦਰ ਜਿਹੜੀ ਆ ਉਹ ਸੇਵਾ ਕੀਤੀ ਆ। ਔਰ ਜੋ ਮੈਂ 44 ਸਾਲ ਬਾਅਦ ਇੱਕ ਫੈਸਲਾ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਲਈ ਲਿੱਤਾ ਸੀ, ਅੱਜ ਵਿਸ਼ੇਸ਼ ਤੌਰ ਤੇ ਜੋ ਵਾਲਮੀਕਨ ਸਮਾਜ ਆ ਵੈਸਟ ਦਾ, ਉਹਨੇ ਫੈਸਲਾ ਮੇਰੇ ਹੱਕ ਤੇ ਸੁਣਾਤਾ, ਜਾਂ ਕਹਿ ਲਓ ਜਿਹੜਾ ਮੈਂ ਫੈਸਲਾ ਲਿੱਤਾ ਸੀ ਉਹਦੇ ਤੇ ਉਹਨਾਂ ਨੇ ਮੋਹਰ ਲਾ ਕੇ ਸਾਬਤ ਕਰਤਾ ਕਿ ਦਾਨਵ ਸਾਹਿਬ ਤੋਂ ਤੁਸੀਂ ਫੈਸਲਾ ਲਿੱਤਾ ਵਾ ਆਮ ਆਦਮੀ ਪਾਰਟੀ ਨੂੰ ਔਰ ਉਹਨੂੰ ਅਸੀਂ ਪ੍ਰਵਾਨਗੀ ਦਿੰਦੇ ਹਾਂ।
ਬਿਲਕੁਲ, ਆਮ ਆਦਮੀ ਪਾਰਟੀ ਵੀ ਬਾਲਮੀਕੀ ਸਮਾਜ ਤੇ ਐਸੀ ਭਾਈਚਾਰਾ ਕਾਫੀ ਮਾਨ ਸਨਮਾਨ ਵੀ ਕਰਦੀ, ਲੱਗ ਰਿਹਾ ਵੀ ਇਹ ਸਾਰਾ ਉਸ ਦਾ ਸਿੱਟਾ ਵੀ ਸੀ ਵੀ ਜਿਹੜਾ ਅੱਜ ਵਾਲਮੀਕੀ ਸਮਾਜ ਤੇ ਐਸੀ ਭਾਈਚਾਰੇ ਕਾਫੀ ਵੋਟ ਜਿਹੜੇ mohinder bhagat ਦੇ ਹੱਕ 'ਚ, ਕਿਉਂਕਿ ਭਗਤ ਫੈਮਿਲੀ ਆਲਰੇਡੀ ਬਹੁਤ ਸੀ, ਤਾਂ ਲੱਗ ਰਿਹਾ ਵੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਨਗਰ ਨਿਗਮ ਚੋਣਾਂ ਵੀ ਹੋਣੀਆਂ, ਪੰਚਾਇਤ ਚੋਣਾਂ ਵੀ, ਮਾਨ ਸਰਕਾਰ ਵੀ ਆਉਣ ਵਾਲੇ ਸਮੇਂ 'ਤੇ ਬਾਲਮੀਕੀ ਸਮਾਜ ਨੂੰ ਵੀ ਬਹੁਤ ਜ਼ਿਆਦਾ ਹੋਰ ਸਨਮਾਨ ਦੇਊਗੀ, ਤਾਂ ਆਉਣ ਵਾਲੇ ਸਮੇਂ 'ਚ ਵੋਟਾਂ ਦਾ ਪਰਸੈਂਟੇਜ ਵੀ ਵਧਾ ਸਕਦੀ ਹੈ।
ਦੇਖੋ, ਉੱਥੇ ਜਿਹੜੀ ਜਿਹੜੀ ਬੈਸਟ ਕਨਸਟੀਚੁਐਂਸੀ ਹੈ ਨਾ, ਉੱਥੇ ਲਗਭਗ 92%, 60 ਤੋਂ ਲੈ ਕੇ, ਸੌਰੀ, 90 ਤੋਂ ਲੈ ਕੇ 92% ਉੱਥੇ SC vote, ਇਸ ਲਈ ਉਹ ਰਿਜ਼ਰਵ ਆ। ਔਰ ਮੈਂ ਕਹਿ ਸਕਦਾ ਕਿ ਪਾਰਲੀਮੈਂਟ ਦੇ ਇਲੈਕਸ਼ਨ ਤੋਂ ਬਾਅਦ ਮਤਲਬ ਇਹ ਬਾਈ ਇਲੈਕਸ਼ਨ ਜਿਹੜੀ ਸੀ, ਵੈਸਟ ਦੀ ਇੱਕ ਰਿਜ਼ਰਵ ਹਲਕਾ ਸੀ ਔਰ ਸਾਰਿਆਂ ਨੇ ਖੁੱਲ੍ਹ ਦਿਲੀ ਦੇ ਨਾਲ ਮਾਨ ਸਾਹਿਬ ਦੀਆਂ ਨੀਤੀਆਂ 'ਤੇ ਮੋਹਰ ਲਾਈ ਆ। ਜਿੱਥੇ ਤੱਕ ਅੱਗੇ ਦੀ ਗੱਲ ਆ, ਉਹ ਤਾਂ ਮੇਰਾ ਕੰਮ ਸਿਰਫ ਮਤਲਬ ਮਿਹਨਤ ਕਰਨਾ ਮੈਂ, ਕਿਉਂਕਿ ਮੈਂ ਕੁਛ ਹੋਰ ਨੇਚਰ ਦਾ ਆਦਮੀ ਹਾਂ। ਮੈਂ ਮਤਲਬ ਕੋਈ ਵੀ ਮਤਲਬ ਜੇ ਮੈਂ ਇਹਨਾਂ ਨੂੰ ਅਡੋਪਟ ਕੀਤਾ ਵਾ ਜਾਂ ਇਹਨਾਂ ਨਾਲ ਜੁੜਿਆ ਵਾ, ਤਾਂ ਮੈਂ ਇਹਨਾਂ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋਇਆ। ਇੱਕ ਨੀਤੀ ਤਾਂ ਮੈਨੂੰ ਇਹ ਬਹੁਤ ਵਧੀਆ ਲੱਗੀ ਕਿ ਕੋਈ ਵੀ ਮੁੱਖ ਮੰਤਰੀ ਪੰਜਾਬ 'ਚ ਬਣਦੇ ਸੀਗੇ ਤਾਂ ਸਰਕਾਰੀ ਜਗ੍ਹਾ ਦੇ ਵਿੱਚ, ਸਰਕਾਰੀ ਆਫਿਸ ਦੇ ਅੰਦਰ ਉਹਨਾਂ ਦੀ ਫੋਟੋ ਲੱਗਦੀ ਸੀ, ਪਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਆਪਣੀ ਫੋਟੋ ਨਹੀਂ ਲਾਈ, ਉਹਨਾਂ ਨੇ ਪਰਮ ਪੂਜਨੀय ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੀ ਫੋਟੋ ਲਾਈ ਔਰ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਫੋਟੋ ਲਾਈ, ਜਿਸ ਤੋਂ ਮੈਂ ਬਹੁਤ ਪ੍ਰਭਾਵਿਤ ਹੋਇਆ। ਦੂਸਰਾ, ਬਹੁਤ ਹੀ ਸਤਿਕਾਰਯੋਗ ਸਾਡੇ ਨੈਸ਼ਨਲ ਕਨਵੀਨਰ ਕੇਜਰੀਵਾਲ ਸਾਹਿਬ ਦੇ ਜਦੋਂ ਜਿੱਥੇ ਬੈਠਦੇ ਆ, ਜਿੱਥੇ ਉਹ ਕੈਬਨਿਟ ਦੀ ਮੀਟਿੰਗ ਕਰਦੇ ਸੀ, ਉਹਦੇ ਪਿੱਛੇ ਵੀ ਪਰਮ ਪੂਜਨੀय ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੀ ਤਸਵੀਰ ਲੱਗੀ ਹੁੰਦੀ ਸੀ। ਤਾਂ ਜਦੋਂ ਮੈਂ ਦੇਖਦਾ ਸੀ ਤਾਂ ਮੈਂ ਪ੍ਰਭਾਵਿਤ ਹੁੰਦਾ ਸੀ। ਮੈਂ ਕਿਹਾ ਯਾਰ, ਇਸ ਇਨਸਾਨ ਦੇ ਪ੍ਰਤੀ ਇੱਕ ਅਲੱਗ ਨਜ਼ਰੀਆ ਤਾਂ ਹੈ ਨਾ ਯਾਰ ਸੰਵਿਧਾਨ ਦੀ ਆ। ਦੇਖੋ, ਪੂਰੇ ਦੇਸ਼ ਦੇ ਕਿੱਡਾ ਰੌਲਾ ਪਾਇਆ, ਸੰਵਿਧਾਨ ਬਦਲ ਦਾਂਗੇ, ਸੰਵਿਧਾਨ ਬਦਲ ਦਾਂਗੇ, ਔਰ ਇਹਨਾਂ ਨੇ ਹਮੇਸ਼ਾ ਸੰਵਿਧਾਨ ਨੂੰ ਬਚਾਉਣ ਦੀ ਗੱਲ ਕੀਤੀ ਹੈ। ਔਰ ਦੂਸਰਾ, ਜਿਸ ਗੱਲ ਤੋਂ ਮੈਂ ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ, ਪੰਜਾਬ 'ਚ ਪੰਜਾਬ ਦੀ ਜਿਹੜੀ ਜਵਾਨੀ ਆ, ਉਹ ਜਵਾਨੀ ਜਿਹੜੀ ਆ ਪੜ੍ਹ ਲਿਖ ਕੇ ਬਾਹਰ ਜਾ ਰਹੀ ਸੀ, ਤਾਂ ਮਾਨ ਸਾਹਿਬ ਨੇ ਨਿਯੁਕਤੀਆਂ ਪੱਤਰ ਦੇ ਦੇ ਕੇ ਉਹਨਾਂ ਨੂੰ ਰੋਕਣ ਦਾ ਕੰਮ ਕੀਤਾ ਨਾ। ਔਰ ਨਾਲੇ ਵੀ ਕਿਹਾ, ਜਦੋਂ ਕਿਸੇ ਨੂੰ ਨਿਯੁਕਤੀ ਪੱਤਰ ਦਿੰਦੇ ਸੀ ਤਾਂ ਨਾਲੇ ਪੁੱਛਦੇ ਸੀ ਕਿ ਬੇਟਾ, ਤੈਨੂੰ ਕਿਸੇ MLA ਦਾ, ਕਿਸੇ MP ਦਾ, ਕਿਸੇ ਮੰਤਰੀ ਦਾ ਤਾਂ ਨਹੀਂ ਤੈਨੂੰ ਉਹਦੀ ਸਿਫਾਰਸ਼ ਤਾਂ ਨਹੀਂ? ਉਹ ਕਹਿੰਦੇ ਸੀ ਨਹੀਂ ਮਤਲਬ CM ਸਾਹਿਬ, ਸਾਨੂੰ ਤਾਂ ਪਹਿਲੀ ਵਾਰੀ ਪਤਾ ਲੱਗਾ ਕਿ ਯੋਗਤਾ ਦਾ ਮੁੱਲ ਵੀ ਪੈ ਰਿਹਾ। ਦੂਸਰਾ, ਤੁਹਾਡੇ ਸਾਹਮਣੇ ਪੰਜਾਬ ਦੇ ਵਿੱਚ ਨੌਜਵਾਨ ਜਿਹੜੇ ਨੇ ਉਹ ਨਸ਼ੇ ਨਾਲ ਗ੍ਰਸਤ ਹੋ ਰਹੇ ਸੀ ਔਰ ਉਹਨਾਂ ਨੇ ਸਿੱਧੇ ਆਦੇਸ਼ ਦਿੱਤੇ ਕਿ ਜੇ ਕਿਸੇ SSP, SHO, ਚੌਂਕੀ ਇੰਚਾਰਜ ਕੋਈ ਵੀ ਚਿੱਟੇ ਦੇ ਅੰਦਰ, ਨਸ਼ੇ ਦੇ ਅੰਦਰ ਇਨਵੋਲਵ ਪਾਇਆ ਗਿਆ ਤਾਂ ਉਹਦੇ ਖਿਲਾਫ ਪਰਚਾ ਦਰਜ ਕਰੂਗਾ, ਉਹਦੇ ਖਿਲਾਫ ਐਕਸ਼ਨ ਹੋਊਗਾ। ਐਸੇ ਫੈਸਲੇ ਉਹੀ ਇਨਸਾਨ ਕਰ ਸਕਦਾ ਜਿਹਦੇ ਅੰਦਰ ਦਰਦ ਹੋਵੇ ਕਿ ਮੈਂ ਪੰਜਾਬ ਨੂੰ ਨਸ਼ੇ ਤੋਂ ਮੁਕਤ ਕਰਨਾ ਵਾ, ਭ੍ਰਸ਼ਟਾਚਾਰ ਤੋਂ ਮੁਕਤ ਕਰਨਾ ਵਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਵਾ, ਇਹ ਸਾਰੀਆਂ ਚੀਜ਼ਾਂ ਨੇ ਮਤਲਬ ਬਹੁਤ ਜ਼ਿਆਦਾ ਮਤਲਬ ਪੰਜਾਬ ਦੇ ਲੋਕਾਂ ਨੂੰ ਪ੍ਰਭਾਵਿਤ ਕੀਤਾ ਵਾ। ਔਰ ਤੁਹਾਡੇ ਸਾਹਮਣੇ ਆ ਕਿ ਇੱਕ ਤਰਫਾ ਹੀ ਵੋਟ ਪਾਤੀ ਔਰ ਜ਼ਮਾਨਤਾਂ ਜ਼ਬਤ ਹੋ ਗਈਆਂ ਸਾਰਿਆਂ ਦੀਆਂ।
ਬਿਲਕੁਲ ਕਿਸ ਤਰ੍ਹਾਂ ਦੇਖਦੇ ਹੋ, ਬੜੀ ਵੱਡੀ ਜਿੱਤ ਵੀ ਹੈ, ਸਰਕਾਰਾਂ ਵੀ ਬੈਠੀਆਂ, ਬੜੇ ਵਿਰੋਧੀ ਤੰਜ ਵੀ ਕੱਸੇ ਸੀ, ਲੇਕਿਨ ਅੱਜ jalandhar west ਦੀ ਆਵਾਮ ਨੇ ਬਿਲਕੁਲ ਇੱਕ ਅਹਿਮ ਫੈਸਲਾ ਲੈ ਕੇ mohinder bhagat ਯਾਨੀ ਕਿ ਆਮ ਆਦਮੀ ਪਾਰਟੀ ਦੀ ਵੀ ਜਿੱਤ। ਲੱਗਦਾ ਵੀ ਪੰਜਾਬ ਦਾ ਹੁਣ ਆਉਣ ਵਾਲਾ ਸਮਾਂ ਕਾਫੀ ਵਧੀਆ ਵੀ ਹੋਊਗਾ।
ਦੇਖੋ, ਜਦੋਂ ਸਰਕਾਰਾਂ ਵਧੀਆ ਕੰਮ ਕਰਨ, ਲੋਕ ਪੱਖੀ ਫੈਸਲੇ ਲੈਣ, ਤਾਂ ਲੋਕ ਬਦਲਦੇ ਆ। ਲੋਕਾਂ ਨੂੰ ਤਾਂ ਕੰਮ ਚਾਹੀਦਾ, ਉਹਨਾਂ ਦੀ ਸੁਣੀ ਜਾਣੀ ਚਾਹੀਦੀ ਆ। ਜਿਹੜੀ ਸਰਕਾਰ ਸੁਣੇਗੀ, ਉਹਨੂੰ ਫਤਵਾ ਮਿਲੇਗਾ।
ਸੋ ਤੁਹਾਨੂੰ ਦੱਸ ਦਈਏ ਕਿ ਅੱਜ jalandhar west ਦਾ ਜਿਹੜਾ ਨਤੀਜਾ ਆਇਆ, ਤਕਰੀਬਨ ਤੁਹਾਨੂੰ ਦੱਸ ਦਈਏ ਕਿ 37,325 ਵੋਟਾਂ ਨਾਲ ਜਿਹੜਾ ਆਮ ਆਦਮੀ ਪਾਰਟੀ ਜਿਹੜੇ ਉਮੀਦਵਾਰ ਸੀ mohinder bhagat, ਉਹ ਜੇਤੂ ਕਰਾਰ ਦਿੱਤੇ ਗਏ। ਕਿਤੇ ਨਾ ਕਿਤੇ ਜਿਹੜੀ ਆ ਦੱਸ ਦਈਏ ਕਿ ਇਸ ਤੋਂ ਬਾਅਦ ਜਿਹੜੀ ਆ ਦੂਜੇ ਨੰਬਰ ਜਿਹੜੀ ਪਾਰਟੀ ਆਈ ਹੈ ਸ਼੍ਰੋਮਣੀ ਅਕਾਲੀ ਦਲ, ਤੀਸਰੇ ਨੰਬਰ ਤੇ ਜਿਹੜੀ BSP party, ਤੀਜੇ ਨੰਬਰ ਤੇ ਭਾਜਪਾ, ਚੌਥੇ ਨੰਬਰ ਤੇ ਕਾਂਗਰਸ, ਪੰਜਵੇਂ ਨੰਬਰ ਤੇ ਕਾਂਗਰਸ ਪਾਰਟੀ। ਕਿਤੇ ਨਾ ਕਿਤੇ ਤੁਹਾਨੂੰ ਦੱਸ ਦਈਏ ਕਿ jalandhar west ਜਿਹੜੇ ਲੋਕ ਸੀ ਉਹ ਕਿਤੇ ਨਾ ਕਿਤੇ, ਖਾਸ ਕਰਕੇ ਗੱਲ ਕੀਤੀ ਜਾਵੇ ਤਾਂ ਬਿਲਕੁਲ SC ਜਿਹੜੀ ਉਹ ਜਿਹੜੀ ਰਾਖਵੀਂ ਜਿਹੜੀ ਸੀਟ ਹੈਗੀ ਹੈ, ਲੇਕਿਨ ਕਿਤੇ ਨਾ ਕਿਤੇ ਬਾਲਮੀਕੀ ਸਮਾਜ ਨੇ ਅੱਜ ਜਦ ਦੇ Vijay Danav ਨੇ ਜਿਹੜਾ ਆਮ ਦਾ ਪੱਲਾ ਫੜਿਆ ਸੀ, ਉਸ ਤੋਂ ਹੀ ਜਿਹੜਾ ਬਾਲਮੀਕੀ ਸਮਾਜ ਬਿਲਕੁਲ ਦਿਨ ਰਾਤ ਖੜ੍ਹਾ ਆਇਆ, ਤਾਂ ਉਸ ਜਿਮਨੀ ਚੋਣ ਯਾਨੀ ਕਿ jalandhar west ਜਿਮਨੀ ਚੋਣ ਵਿੱਚ ਦਿਨ ਰਾਤ ਕਰਕੇ ਆਮ ਆਦਮੀ ਪਾਰਟੀ ਦੇ ਉਮੀਦਵਾਰ mohinder bhagat ਦੇ ਹੱਕ ਦੇ ਵਿੱਚ ਅੱਜ ਫਤਵਾ ਦੇ ਕੇ ਉਸ ਨੂੰ ਜਿਮਨੀ ਚੋਣ ਯਾਨੀ ਕਿ ਜਲੰਧਰ ਦਾ ਅੱਜ ਸਰਤਾਜ ਵੀ ਬਣਾਇਆ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera TV, Ludhiana.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।